ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਿਜਲੀ ਬੋਰਡ ਵਿਭਾਗ ਮੁਰਦਾਬਾਦ। ਬਿਜਲੀ ਬੋਰਡ ਵਿਭਾਗ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੋ ਜਿਹਦਾ ਪਰਿਵਾਰ ਵੱਡਾ ਨਾ।
ਜਿਹੜਾ ਧਰਨਾ ਪ੍ਰਦਰਸ਼ਨ ਹੈ, ਕਿਸਾਨੀ ਸੰਕਟ ਅੰਦਰ ਬਿਜਲੀ ਦੀ ਜਿਹੜੀ ਪ੍ਰੋਬਲਮ ਆ, ਖਾਸ ਕਰਕੇ ਸਬਜ਼ੀ ਏਰੀਆ ਜਿਹੜਾ ਆ, ਉਹਦੇ ਵਿੱਚ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਆ। ਕਦੇ ਤਾਂ ਪਾਵਰ ਕੱਟ, ਪਾਵਰ ਕੱਟਾਂ ਨੇ ਪਹਿਲੀ ਗੱਲ ਤਾਂ ਕਿਸਾਨ ਸਦਾਈ ਕੀਤਾ ਪਿਆ। ਪਾਵਰ ਕੱਟ ਦਾ ਇਹ ਜਦੋਂ ਮੈਸੇਜ ਲਿਖਦੇ ਆ, ਉਹਦੇ ਵਿੱਚ ਕੋਈ ਟਾਈਮ ਨਹੀਂ ਹੁੰਦਾ ਪਾਵਰ ਕੱਟ ਕਿੰਨਾ ਆ। ਉਹਦੇ ਵਿੱਚ ਕਿਸਾਨ ਉਲਝ ਕੇ ਰਹਿ ਜਾਂਦਾ ਕਿ ਮੈਂ ਜਿਹੜਾ ਹੁਣ ਝੋਨੇ ਦੀ ਫਸਲ ਦੀ ਲਗਾਈ ਜਿਹੜੀ ਆ, ਬਹੁਤ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਉਹਦੇ ਵਿੱਚ ਲੇਬਰ ਖੇਤਾਂ ਜਾ ਕੇ ਬੈਠੀ ਹੁੰਦੀ ਆ। ਜਦੋਂ ਫਾਲਟ ਪੈਂਦਾ ਹੈ, ਉਹਦੇ ਵਿੱਚ ਤੁਸੀਂ ਜੇਈ ਨਾਲ ਜਾਂ ਕਿਸੇ ਹੋਰ ਅਧਿਕਾਰੀ ਨਾਲ ਗੱਲਬਾਤ ਕਰਕੇ ਕਰ ਸਕਦੇ ਵੀ ਜਿਹੜਾ ਫਾਲਟ ਕਿੰਨੇ ਚਿਰ ਚ ਕਲੀਅਰ ਹੋ ਜੂ। ਪਾਵਰ ਕੱਟ ਦਾ ਕਲੀਅਰ ਹੋਣ ਦਾ ਮਤਲਬ ਹੀ ਕੋਈ ਨਹੀਂ, ਨਾ ਉਹਦੀ ਕੰਪਨਸੇਸ਼ਨ ਆ। ਪਾਵਰ ਕੱਟਾਂ ਕਰਕੇ ਜਿਹੜਾ ਸਾਡਾ ਸਾਰਾ ਏਰੀਆ ਬਿਜਲੀ ਦਾ ਉਹ ਬਹੁਤ ਪ੍ਰਭਾਵਿਤ ਆ। ਕਿਸਾਨ ਜਿਹੜੇ ਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਆ, ਜਿਨ੍ਹਾਂ ਤੇ ਲੇਬਰਾਂ ਵੀ ਵੱਧ ਚੜ੍ਹ ਰਹੀਆਂ ਔਰ ਲੇਬਰਾਂ ਦੀ ਕਮਾਈ ਦੇ ਵਿੱਚ ਵੀ ਜਿਹੜਾ ਬਹੁਤ ਘਾਟਾ ਪੈ ਰਿਹਾ। ਜਿਹੜੀ ਲੇਬਰ ਨੇ ਸਵੇਰ ਤੋਂ ਜਾ ਕੇ 2 ਕਿੱਲੇ ਝੋਨਾ ਲਾਉਣਾ ਹੁੰਦਾ ਹੈ, ਉਦੋਂ ਉਹਨੂੰ ਅੱਗੇ ਤੋਂ ਪਾਣੀ ਨਹੀਂ ਮਿਲਦਾ ਜਾ ਕੇ, ਤੇ ਲੇਬਰ ਵੀ ਖਰਾਬ ਹੁੰਦੀ ਹੈ। ਇਸ ਕਰਕੇ ਬਿਜਲੀ ਦਾ ਜਿਹੜਾ ਬਹੁਤ ਵੱਡਾ ਸੰਕਟ ਆ ਸਾਡੇ ਅੰਦਰ। ਅਸੀਂ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਆ, ਉਹਨਾਂ ਦੇ ਨਾਲ ਗਾਹੇ ਬਗਾਹੇ ਦੂਏ ਚੌਥੇ ਦਿਨ ਗੱਲ ਕਰਦੇ ਰਹਿੰਦੇ ਆ, ਪਰ ਕਦੇ ਤਾਂ ਉਹ ਕਹਿੰਦੇ ਆ ਕਿ ਥਰਮਲ ਖਰਾਬ ਆ, ਪਰ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਥਰਮਲ ਸਾਰੇ ਠੀਕ ਹੋ ਜਾਂਦੇ ਆ, ਕਦੇ ਪ੍ਰੋਬਲਮ ਨਹੀਂ ਆਉਂਦੀ। 12 ਤੋਂ 14 ਘੰਟੇ ਉਦੋਂ ਲਾਈਟ ਵੀ ਦਿੰਦੇ ਆ, ਪਰ ਜਦੋਂ ਇਲੈਕਸ਼ਨ ਖਤਮ ਹੋ ਜਾਂਦੀ ਆ, ਨਾਲ ਹੀ ਬਿਜਲੀ ਦਾ power cut, fault, power cut, fault, ਜਿਹਦੇ ਨਾਲ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੀ 8 ਘੰਟੇ ਬਿਜਲੀ ਆ, ਸਾਨੂੰ ਉਹ ਨਿਰੰਤਰ ਦਿੱਤੀ ਜਾਵੇ। ਜਿਹੜਾ ਫਾਲਟ ਪੈਂਦਾ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ। ਜਿਹੜੇ ਪੀਸੀ ਕੱਟ ਆ ਉਹ ਬਿਲਕੁਲ ਬੰਦ ਕੀਤੇ ਜਾਣ। ਜੇ ਪੀਸੀ ਕੱਟ ਇਸ ਤਰ੍ਹਾਂ ਹੀ ਰਹੇ, ਅਸੀਂ ਸੰਯੁਕਤ ਮੋਰਚੇ ਅੰਦਰ ਗੱਲ ਕਰਕੇ ਪਟਿਆਲੇ ਦਾ ਜਿਹੜਾ ਬਿਜਲੀ ਘਰ ਆ ਉਹ ਘੇਰਾਂਗੇ। ਔਰ ਕਪੂਰਥਲੇ ਦਾ ਜਿਹੜਾ ਸਾਡਾ ਹੁਣ ਦਾ ਅੱਜ ਦਾ ਪ੍ਰੋਗਰਾਮ ਹੈ ਕਿ ਸਾਨੂੰ ਅੱਜ ਤੱਕ ਜੇ ਬਿਜਲੀ ਅਧਿਕਾਰੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਨੂੰ ਕੋਈ ਉਹਦੇ ਬਾਰੇ ਦੱਸ ਦਿੱਤਾ ਕਿ ਅਸੀਂ ਤੁਹਾਡੀ ਬਿਜਲੀ ਦਾ ਸੰਕਟ ਠੀਕ ਕਰ ਦਿਆਂਗੇ, ਜੇ ਉਹਨਾਂ ਨੇ ਸਾਨੂੰ ਭਰੋਸੇ 'ਚ ਨਹੀਂ ਲੈਂਦੇ ਤਾਂ ਅਸੀਂ ਬੁੱਧਵਾਰ ਨੂੰ ਸਮੁੱਚੇ ਕਿਸਾਨ ਪਿੰਡਾਂ 'ਚੋਂ ਟਰਾਲੀਆਂ ਟਰੈਕਟਰ ਲੈ ਕੇ ਆ ਕੇ ਪਹਿਲਾਂ ਬਿਜਲੀ ਦਫ਼ਤਰ ਘੇਰਾਂਗੇ। ਉਸ ਤੋਂ ਬਾਅਦ ਅਸੀਂ ਆਪਣਾ ਅਗਲਾ ਰੋਸ ਜਿਹੜਾ ਹੋ ਸਕਦਾ ਅਸੀਂ ਸ਼ਹਿਰ ਬਾਜ਼ਾਰਾਂ ਅੰਦਰ ਵੀ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਾਈਏ, ਤਾਂ ਜੋ ਉਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸ਼ਹਿਰਾਂ 'ਚ ਬੈਠੇ ਆ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਕਿ ਕਿਸਾਨੀ ਜਿਹੜੀ ਉਹ ਸੰਕਟ ਵਿੱਚ ਹੈ, ਕਿਸਾਨੀ ਦੀ ਵੀ ਕੋਈ ਲੋੜ ਹੈ। ਇਹਨਾਂ ਦੀਆਂ ਜਿਹੜੀਆਂ ਦੁਕਾਨਦਾਰੀਆਂ ਚੱਲਦੀਆਂ ਉਹ ਕਿਸਾਨਾਂ ਸਿਰ ਤੋਂ ਚੱਲਦੀਆਂ, ਪਰ ਜਦੋਂ ਕਿਸਾਨ ਨੂੰ ਬਿਜਲੀ ਦੀ ਲੋੜ ਹੁੰਦੀ ਹੈ ਉਦੋਂ ਕਦੇ ਇਹਨਾਂ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ ਤੁਹਾਡੇ ਪਿੰਡਾਂ 'ਚ ਬਿਜਲੀ ਦੇ ਕੀ ਹਾਲਾਤ ਹੈ।
ਸਾਹਿਬ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ ਜਿਹੜੀ ਲਾਈਟ ਆ, ਇਹ ਦਿਨ ਬ ਦਿਨ ਜਿਹਦੀ ਇਹਦੀ ਸਪਲਾਈ ਬਹੁਤ ਜ਼ਿਆਦਾ ਘਟਾ ਦਿੱਤੀ ਆ। ਤੇ ਜਦ ਕਿ ਪੀਸੀ ਕੱਟ, ਪੀਸੀ ਕੱਟ ਇਹ ਵੀ ਤਾਂ ਆਪਣੇ ਦਫ਼ਤਰ ਵਿੱਚੋਂ ਲਿਖ ਲਿਖ ਭੇਜੀ ਜਾਂਦੇ, ਸਾਨੂੰ ਤੇ ਇਹ ਵੀ ਨਹੀਂ ਪਤਾ ਪਿੱਛੇ ਲੱਗਾ ਜਾਂ ਨਹੀਂ ਲੱਗਾ। ਇਹਨਾਂ ਦੇ ਕਹਿਣ ਤੇ ਮੈਸੇਜ ਆ ਜਾਂਦਾ ਪੀਸੀ ਕੱਟ ਲੱਗਾ ਆ, ਜਦ ਕਿ 8 ਘੰਟੇ ਦੇ ਬਜਾਏ ਜੇ 8 ਵਾਰੀ ਇਹ ਕੱਟ ਲਾ ਲਾ ਦਿੰਦੇ ਆ, ਤੇ ਜਿਹੜਾ ਸਾਡਾ ਖੇਤ ਆ ਜਿਹੜਾ ਪਹਿਲਾਂ ਭਰਿਆ ਉਹ ਵੀ ਬੇਕਾਰ ਹੀ ਜਾਂਦਾ ਆ। ਇੱਕ ਤਾਂ ਪਾਣੀ ਦੀ ਵੇਸਟ ਹੋ ਰਹੀ ਆ ਤੇ ਦੂਸਰਾ ਜਿਹੜਾ ਜਿਹੜੀ ਲਾਈਟ ਨਹੀਂ ਆ ਰਹੀ, ਉਹ ਪਿੰਡਾਂ ਵਿੱਚ ਜਿਹੜੀ ਇਹ ਖੇਤੀ ਆ ਉਹ ਨਹੀਂ ਸੀ ਸਹੀ ਤਰੀਕੇ ਨਾਲ ਸਾਡੀ ਚੱਲ ਰਹੀ।
ਕਿੰਨਾ ਕੁ ਨੁਕਸਾਨ ਹੋ ਰਿਹਾ ਜ਼ਿਮੀਂਦਾਰ ਦਾ?
ਜ਼ਿਮੀਂਦਾਰ ਦਾ ਜਿਹੜਾ ਝੋਨਾ ਆ, ਤਕਰੀਬਨ ਕਹਿ ਸਕਦੇ ਆ 70 ਤੋਂ 80% ਜਿਹੜੀ ਇਹਦੀ ਬਿਜਾਈ ਹੋ ਗਈ ਆ। ਅੱਜ ਜਿਹੜੀ 20-25% ਰਹਿੰਦੀ ਆ, ਉਹ ਵੀ ਆ ਬਾਰਿਸ਼ ਜੇ ਕੁਦਰਤ ਇੰਨਾ ਸਾਥ ਨਾ ਦਿੰਦੀ, ਹੋ ਸਕਦਾ ਸਾਡਾ ਜਿਹੜਾ ਲੱਗਾ ਹੋਇਆ ਝੋਨਾ ਸੀ ਉਹਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀਗਾ। ਤੇ ਜਿਸ ਹਿਸਾਬ ਨਾਲ ਇਹ ਲਾਈਟ ਦੇ ਰਹੇ ਆ, ਇਹ ਲੱਗਦਾ ਨਹੀਂ ਸਾਡਾ ਅਗਲਾ ਝੋਨਾ ਜਿਹੜਾ ਵੀ ਲੱਗ ਜਾਊਗਾ। ਪਿਛਲੇ ਝੋਨੇ ਨੂੰ ਨਹੀਂ ਪਾਣੀ ਪੂਰਾ ਆ ਰਿਹਾ। ਬਹੁਤ ਜ਼ਿਆਦਾ ਜਿਹੜੀ ਇਹ ਸਪਲਾਈ ਆ, ਤੇ ਇਸੇ ਕਾਰਨ ਇਹ ਸਾਡਾ ਸ਼ੌਕ ਨਹੀਂ, ਮਜਬੂਰੀ ਆ, ਇੰਨੀ ਧੁੱਪ ਦੇ ਵਿੱਚ ਜਿਹੜਾ ਅਸੀਂ ਬੈਠੇ ਆ। ਔਰ ਪ੍ਰਸ਼ਾਸਨ ਨੂੰ ਅਸੀਂ ਇਹੀ ਆ ਵੀ ਸਾਡਾ ਜਿਹੜਾ ਆ ਕਿਸਾਨਾਂ ਦਾ ਜਿਹੜੀ ਲਾਈਟ ਇਹਨੂੰ ਬਿਲਕੁਲ ਨਿਰੰਤਰ 8 ਘੰਟੇ ਦਿੱਤੀ ਜਾਵੇ ਤਾਂ ਸਾਡੀਆਂ ਫਸਲਾਂ।